ਪਿਛਲੇ ਇੱਕ ਦਿਨ ਤੋਂ ਸਾਫ਼ ਕਰ ਰਹੇ ਸੀ, ਉਵੇਂ ਹੀ ਵਾਪਸ ਡਿੱਗੀ ਜਾਂਦੇ ਸੀਗੇ।
ਉਹ ਡਿੱਗ ਪਿਆ ਪਿੱਛੇ, ਪਿੱਛੇ ਡਿੱਗ ਪਿਆ।
ਹੈਂ, ਡਿੱਗ ਪਿਆ।
ਹਾਂ,
ਜਲਦੀ ਜਲਦੀ ਜਲਦੀ, ਹਜੇ ਵੀ ਇਹਨਾਂ ਨੂੰ ਖਤਰਾ। ਆਹ ਦੇਖ, ਉਹ ਡਿੱਗ ਪਿਆ, ਉਹ ਡਿੱਗ ਪਿਆ।
ਕਿੱਥੇ? ਉਹ ਦੇਖੋ ਪਿੱਛੇ ਡਿੱਗ ਪਈ ਲੈਂਡਸਲਾਈਡ ਦੁਬਾਰਾ ਫੇਰ। ਕਾਫੀ ਵੱਡੀ ਸਲਾਈਡ ਆਈ ਹੈ ਨਾ।
ਹਾਂ, ਇੱਕ ਤਾਂ ਬੜੀ ਵੱਡੀ ਹੈ ਇੱਥੇ ਤਾਂ। ਬਹਿ ਗਏ ਇਹ ਦਰਿਆ ਦੇ ਕੰਢੇ।
ਆ ਗਿਆ ਮੈਨੂੰ ਮੇਰੇ ਘਰ ਦਾ ਗੈਰਾਂ ਨਾਲ ਖਲੋ ਗਿਆ ਵੇ ਕੋਈ ਤੈਨੂੰ ਸਾਡੇ।
ਓ
ਉੱਠ ਖੜੇ ਬਾਈ। ਹੈਲੋ, ਇੱਧਰ ਕੌਣ ਆਊਗਾ ਮੇਰੇ ਕੋਲੇ?
ਮੰਮਾ ਇਧਰ ਹੈਲੋ ਕਰ।
ਮੇਰੇ ਕੋਲੇ ਨਹੀਂ ਆਉਣਾ। ਚਲੋ ਬਾਈ, ਉੱਠਣ ਨੂੰ ਜੀਅ ਤਾਂ ਨਹੀਂ ਕਰ ਰਿਹਾ। ਮੌਸਮ ਬਹੁਤ ਵਧੀਆ, ਨੀਂਦ ਵੀ ਬਹੁਤ ਵਧੀਆ ਆਈ, ਪਰ ਉੱਠਣਾ ਪਊਗਾ, ਸਕੂਲ ਹੈ, ਨੌ ਵਜੇ ਸਕੂਲ ਲੱਗ ਜਾਂਦਾ ਭਾਈ। ਟਾਈਮ ਸੱਤ ਵੱਜ ਗਏ। ਲੋ ਬਈ, ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਾਮ ਤੁਸੀਂ ਦੇਖ ਸਕਦੇ ਹੋ ਹਲੇ ਵੀ ਲੱਗਿਆ ਹੋਇਆ, ਕਾਰਾਂ ਕੂਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਤੇ ਟੈਂਟ ਆਪਾਂ ਇੱਥੇ ਲਾਇਆ ਸੀ, ਬਹੁਤ ਵਧੀਆ ਰਿਹਾ ਰਾਤ ਦਾ ਐਕਸਪੀਰੀਅੰਸ। ਹੁਣ ਖਲਾਰਾ ਖਲੂਰਾ ਪਾ ਰੱਖਿਆ ਆਪਾਂ, ਤੇ ਬਸ ਉਹ ਪੈਕਿੰਗ ਪੁਕਿੰਗ ਕਰਕੇ ਨਿਕਲਦੇ ਆ, ਰਸਤੇ 'ਚ ਬਣਾਵਾਂਗੇ। ਇੱਕ ਵਾਰੀ ਕਲੀਅਰ ਆਊਟ ਹੋਈਏ ਇੱਥੋਂ, ਸਟਾਰਟਿੰਗ ਤੋਂ ਨਿਕਲ ਜਾਈਏ, ਫਿਰ ਦੇਖਦੇ ਆ ਆਪਾਂ ਕੀ ਬਣਦਾ ਅੱਗੇ। ਪੁਲਿਸ ਵੀ ਆਈ ਫਿਰਦੀ ਹੈ, ਉਹ ਫਿਰਦਾ ਬਾਈ। ਚਾਹ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਆਪਾਂ। ਤੇ ਜਿਹੜੀ ਤੁਸੀਂ ਪਿੱਛੇ ਵੀਡੀਓ ਦੇਖੀ, ਇਹ ਲੈਂਡਸਲਾਈਡ ਹੋਈ ਵੀ ਹੈ, ਕਾਫੀ ਵੱਡੀ ਹੈ, ਹੋਊਗੀ ਅਪਰੋਕਸ ਦੋ ਸੌ ਮੀਟਰ ਦੀ ਲੈਂਡਸਲਾਈਡ ਹੈ, ਪਰ ਹੋਪ ਸੋ ਅੱਜ ਦੋ ਤਿੰਨ ਘੰਟਿਆਂ 'ਚ ਕਲੀਅਰ ਹੋ ਜੂਗੀ। ਤੇ ਬਾਕੀ ਹੁਣ ਕੁਝ ਕਹਿ ਨਹੀਂ ਸਕਦੇ, ਬੈਠੇ ਆ। ਆਹ ਕੁਛ ਵਿਊ ਹੈ ਇਦਾਂ ਦੇ, ਤੇ ਇੱਧਰ ਉਹ ਵਗ ਰਿਹਾ ਸਤਲੁਜ, ਥੱਲੇ ਕਿੰਨਾ ਪਾਣੀ ਹੈ ਦੇਖੋ। ਉਹ ਬਈ ਡੇ ਥ੍ਰੀ 'ਚ ਖੜੇ ਸੀਗੇ ਆਪਾਂ ਉਸੇ ਜਗ੍ਹਾ ਤੇ, ਹਲੇ ਘੰਟਾ ਕੁ ਹੋਇਆ, ਦਸ ਕੁ ਵਜੇ ਆ। ਤੇ ਸਮਾਨ ਸਮੂਨ ਆਪਾਂ ਇੱਥੇ ਖਿਲਾਰ ਰੱਖਿਆ ਪੂਰਾ, ਚਾਹ ਦੁੱਧ ਪਰੌਂਠੇ ਪਰਾਂਠੇ ਖਾ ਲਏ ਆਪਾਂ, ਵਧੀਆ ਬ੍ਰੇਕਫਾਸਟ ਆਪਣਾ ਡਨ ਹੋ ਗਿਆ। ਬਸ ਹੁਣ ਅੱਜ ਇੱਕ ਦਿੱਕਤ ਆ, ਕੱਲ੍ਹ ਕੱਲ੍ਹ ਖੜੇ ਸੀ ਆਪਾਂ ਉੱਥੇ, ਇੱਥੇ ਖੜੇ ਸੀ ਆਪਾਂ, ਆ ਆ ਰਾਹ ਆਉਂਦਾ ਹਨਾ, ਇਹ ਆ ਰਿਹਾ। ਉੱਥੇ ਕੀ ਸੀਗੀ, ਇੱਕ ਤਾਂ ਕੱਲ੍ਹ ਬੱਦਲ ਸੀ, ਇੱਕ ਇਹਦੀ ਛਾਂ ਆ ਜਾਂਦੀ ਸੀ। ਇੱਥੇ ਛਾਂ ਹੈ ਨਹੀਂ, ਧੁੱਪ ਹੈ ਥੋੜ੍ਹੀ ਜਿਹੀ, ਇੱਥੇ ਛਾਂ ਹੈ, ਉਹ ਵੀ ਬਾਹਲਾ ਟਾਈਮ ਨਹੀਂ ਰਹੂਗੀ। ਓਏ ਹੈਲੋ, ਚਲੋ ਵਧੀਆ ਯਾਰ, ਇਹ ਵੀ ਇੱਕ ਇੰਜੋਇਮੈਂਟ ਆ, ਫਨ ਹੋ ਗਿਆ ਵਧੀਆ। ਲਓ ਬਈ, ਫਾਈਨਲੀ ਸਾਢੇ ਦਸ ਗਿਆਰਾਂ ਦੇ ਆਸ-ਪਾਸ ਜਾਮ ਖੁੱਲਿਆ ਹੈਗਾ। ਹਲੇ ਦੂਸਰੀ ਸਾਈਡ ਤੋਂ ਆ ਰਿਹਾ ਟ੍ਰੈਫਿਕ, ਤੁਸੀਂ ਦੇਖੋਗੇ। ਤੇ ਇਧਰੋਂ ਨਹੀਂ ਹਲੇ ਛੱਡਿਆ, ਦੇਖੋ ਛੱਡ ਦੇਣਗੇ, ਚਲੋ ਇਧਰੋਂ ਵੀ ਛੱਡ ਦੇਣਗੇ। ਹੈਂ, ਪਹਾੜੀ ਏਰੀਏ 'ਚ ਨਾ ਜਾਮ ਲੱਗਣ ਦਾ ਸਹੀ ਕਾਰਨ ਪਤਾ ਕੀ ਹੁੰਦਾ? ਡਬਲ ਡਬਲ ਲੇਨ ਵਾਲੇ ਆ ਦੇਖੋ, ਪਤਾ ਨਹੀਂ ਇਹਨਾਂ ਨੂੰ ਡਬਲ ਵਾਲਿਆਂ ਨੂੰ ਕੀ ਕਾਹਲੀ ਹੁੰਦੀ ਹੈ। ਜਦੋਂ ਪਤਾ ਹੈ ਵੀ ਆਹ ਇੱਕ ਪਾਸੇ ਆ ਲਾਈਨ ਲੱਗੀ ਵੀ ਆ, ਸਾਰੀ ਆ ਲਾਈਨ ਹੁਣ ਲੱਗੀ ਵੀ ਹੈ, ਹਨਾ, ਤੁਸੀਂ ਉਸ ਹਿਸਾਬ ਨਾਲ ਲਾਈਨ 'ਚ ਲੱਗ ਜਾਓ ਯਾਰ। ਨਾ ਜੀ, ਆਹ ਦੇਖੋ ਡਬਲ ਜਾਣਾ, ਪਤਾ ਨਹੀਂ ਇਹਨਾਂ ਨੇ ਜਾ ਕੇ ਕਿਹਨੂੰ ਕਿਹਨੂੰ ਖੀਰ 'ਚ ਹੱਥ ਪਾਉਣਾ ਗਾ।
ਸਲਾਈਡ ਹੋਈ ਸੀ ਇੱਥੇ ਦੋ ਦਿਨਾਂ ਤੋਂ, ਪਿਛਲੇ ਦੋ ਦਿਨਾਂ ਤੋਂ ਇਹ ਰਸਤਾ ਬੰਦ ਹੈ ਤੇ ਅਸੀਂ ਵੀ ਪਿਛਲੇ ਡੇਢ ਦਿਨ ਤੋਂ ਇੱਥੇ ਫਸੇ ਹੋਏ ਹਾਂ ਤੇ ਬਹੁਤ ਔਖਾ ਹੈ। ਧੰਨ ਆ ਉਹ ਲੋਕ ਜਿਨ੍ਹਾਂ ਨੇ ਵਿਚਾਰਿਆਂ ਨੇ ਇਹ ਸਾਫ਼ ਕੀਤਾ।
ਕਾਫੀ ਵੱਡੀ ਸੀਗੀ, ਆਲਮੋਸਟ ਤਿੰਨ ਸੌ ਮੀਟਰ ਦੀ ਸਲਾਈਡ ਸੀਗੀ। ਤੁਸੀਂ ਰਸਤਾ ਦੇਖ ਸਕਦੇ ਹੋ ਕਿੰਨਾ ਕੱਚਾ ਤੇ ਗੰਦਾ ਰਸਤਾ ਹੋਇਆ। ਤੇਜ਼ੀ ਕਰਕੇ ਕੱਢਤੀ।
ਦੇਖੋ ਕਿੱਡੇ ਕਿੱਡੇ ਪੱਥਰ ਪਏ ਆ। ਚੱਲ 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 ਜਲਦੀ। ਹਜੇ ਵੀ ਇਹਨਾਂ ਨੂੰ ਖਤਰਾ ਹੈਗਾ ਵੀ ਡਿੱਗੂਗਾ।
ਹਾਂ, ਹਲੇ ਵੀ ਦੇਖੀ ਇੱਕ ਇੱਕ ਗੱਡੀ ਇੱਕ ਇੱਕ ਗੱਡੀ ਕਰਕੇ ਕਰਦੇ।
ਹਾਂ, ਕਿਉਂਕਿ ਇਹ ਪਿਛਲੇ ਇੱਕ ਦਿਨ ਤੋਂ ਹੀ ਸਾਫ਼ ਕਰ ਰਹੇ ਸੀ, ਉਵੇਂ ਹੀ ਵਾਪਸ ਡਿੱਗੀ ਜਾਂਦੇ ਸੀਗੇ।
ਉਹ ਡਿੱਗ ਪਿਆ ਪਿੱਛੇ, ਪਿੱਛੇ ਡਿੱਗ ਪਿਆ।
ਹੈਂ, ਡਿੱਗ ਪਿਆ?
ਹਾਂ,
ਸ਼ੁਕਰ ਆਪਣੇ ਡਿੱਗ ਪਿਆ। ਕਿੱਥੇ ਡਿੱਗ ਪਿਆ?
ਪਿੱਛੇ
ਦਿਖਾਇਆ, ਦਿਖਾ ਦੋ, ਦਿਖਾ ਦੋ।
ਉਹ ਦੇਖੋ ਪਿੱਛੇ ਡਿੱਗ ਪਈ ਲੈਂਡਸਲਾਈਡ ਦੁਬਾਰਾ ਫੇਰ। ਹੋ ਹੋ ਮਸਾਂ ਨਿਕਲੇ ਜਮਾ।
ਸ਼ੁਕਰ ਹੈ।
ਆਪਣੇ ਮਗਰ ਇੱਕ ਗੱਡੀ ਸੀ, ਇੱਕ ਗੱਡੀ ਦੇ ਮਗਰਲੇ ਪਾਸੇ ਲੈਂਡਸਲਾਈਡ ਦੁਬਾਰਾ ਹੋ ਗਈ। ਚਲੋ ਇੱਥੋਂ ਆਪਾਂ ਨਹੀਂ ਰੁਕਦੇ ਹੁਣ ਇੱਥੇ, ਆਪਾਂ ਤਾਂ ਆਪਾਂ ਨਹੀਂ ਰੁਕਦੇ, ਆਪਾਂ ਤਾਂ ਭਾਗ ਲੈਂਦੇ।
ਉਹ ਵਿਚਾਰੇ ਫੇਰ ਆਪਾਂ ਨਹੀਂ ਰੋਕਣਾ, ਆਪਾਂ ਭੱਜ ਲੋ ਇੱਥੋਂ।
ਮਗਰ ਦੁਬਾਰਾ ਹੋ ਗਈ।
ਸ਼ੁਕਰ ਆਪਾਂ ਲੰਘੇ। ਜੇ ਤੁਸੀਂ ਟਰੱਕਾਂ ਮਗਰ ਲਾ ਲੈਂਦੇ ਨਾ, ਮੇਰੇ ਆਖੇ ਨਾ ਲੱਗਦੇ, ਫੇਰ ਫਸ ਜਾਂਦੇ ਆਪਾਂ।
ਆਹ ਇੱਥੇ ਵੀ ਹੋ ਗਿਆ ਠੀਕ। ਆਹ ਦੇਖੋ ਆਏ ਆ ਇਧਰਲੇ ਰਾਸਤੇ, ਦੇਖੋ ਤਾਹਾਂ ਜੰਮਾ ਪਹਾੜ ਹੈ, ਥੱਲੋਂ ਦੀ ਆਪਾਂ ਹੁਣ ਜਾ ਰਹੇ ਆ ਇਸ ਟਾਈਮ। ਪਿੱਛੇ ਵੀ ਐਂ ਹੀ ਹੈ ਸਾਰਾ। ਇਹ ਜਿਹੜਾ ਹੈਗਾ ਵਰਲਡ ਦਾ ਡੇਂਜਰਸ ਰੋਡ ਆ ਜਾਂਦਾ, ਮਤਲਬ ਵਰਲਡ ਦੇ ਜਿਹੜੇ ਡੇਂਜਰਸ ਰੋਡ ਆਉਂਦੇ ਆ ਨਾ, ਉਹਨਾਂ 'ਚ ਇਹ ਰੋਡ ਆਉਂਦਾ। ਆਹ ਦੇਖੋ,
ਇਹ ਸਾਰੇ ਕੱਟ ਕੱਟ ਕੇ ਬਣਾਇਆ ਵਾ।
ਹਾਂ, ਸਾਰਾ ਇਹ ਥੱਲੇ ਨੂੰ ਤੇ ਤਾਹਾਂ ਨੂੰ ਆਪਾਂ ਲਾ ਲਓ ਵੀ ਸਟ੍ਰੇਟ ਆ ਜਮਾ, ਫਾਰਵਰਡ ਸਟ੍ਰੇਟ ਫਾਰਵਰਡ ਹੈ। ਹਾਂ, ਮਤਲਬ ਬਾਰਿਸ਼
ਪਾਣੀ ਕਿੱਥੋਂ ਡਿੱਗ ਰਿਹਾ ਸੀ?
ਪਰ ਤਾਹਾਂ ਤੋਂ ਡਿੱਗ ਰਿਹਾ।
ਹਾਂ, ਇਹ ਵੀ ਉਵੇਂ ਰੁਕੇ ਪਿਆ। ਇਧਰੋਂ ਵੀ ਲਾਤਾ
ਆ ਕੀ ਹੋ ਗਿਆ?
ਆ ਜਗ੍ਹਾ।
ਗਰਮ ਜ਼ਬਾਨੀ, ਅਮਰ ਕਹਾਣੀ ਏ, ਫਜਰ ਪੁਰਾਨੀ।
ਸਾਂਗਲਾ ਹੈਗਾ ਅਠਾਰਾਂ ਕਿਲੋਮੀਟਰ ਤੇ ਚਿਤਕੁਲ ਹੈਗਾ ਇੱਥੋਂ ਬਿਆਲੀ ਕਿਲੋਮੀਟਰ। ਤੇ ਬਿਆਲੀ ਕਿਲੋਮੀਟਰ ਰਾਹ ਤੁਸੀਂ ਐਂ ਲਾ ਲਓ ਵੀ ਦਸ ਕੁ ਕਿਲੋਮੀਟਰ ਹੀ ਰਾਹ ਬਣਿਆ ਹੋਇਆ, ਬਾਕੀ ਸਾਰਾ ਰਾਹ ਇਹ ਕੱਚਾ ਹੈਗਾ, ਆਹ ਬ੍ਰਿਜ ਆਉਂਦਾ। ਇਹ ਹੁਣ ਤੁਸੀਂ ਦੇਖ ਲਓ ਭਾਈ, ਜੇ ਕਿਸੇ ਨੇ ਆਉਣਾ ਹੋਵੇ, ਸਾਡਾ ਕੋਈ ਇੱਛਕ ਹੈ ਨਹੀਂ, ਅਸੀਂ ਇੱਛਾ ਹੈ ਨਹੀਂ ਜਾਣ ਦੀ ਸਾਡੀ। ਇਹ ਹੈ ਕਰਚਮ ਡੈਮ, ਸਤਲੁਜ ਤੇ ਬਣਿਆ ਇਹ ਡੈਮ ਤੇ ਲਾਸਟ ਵਿਲੇਜ ਹੈ ਚਿਤਕੁਲ ਇੰਡੀਆ ਦੀ ਇਸ ਸਾਈਡ ਤੇ। ਬਟ ਉੱਥੇ ਬਸ ਜਾਣਾ ਜਾ ਸਕਦੇ ਹੋ, ਮੈਨੂੰ ਕੁਝ ਵਧੀਆ ਲੱਗਿਆ ਨਹੀਂ, ਬਸ ਸਮਝ ਗਏ ਹੁਣ ਤੁਸੀਂ। Okay bye bye. ਮੈਨੂੰ ਕਹਿੰਦੇ ਨਾ ਐਤਕੀ ਵਲੋਗ ਮੈਂ ਬਣਾਉਂਗੀ, ਤੂੰ ਸਾਈਡ ਹੋ ਕੇ ਬਹਿ ਜੀ, ਬਾਹਰ ਨਹੀਂ ਨਿਕਲਦੀ ਇਹਦੀ ਕੈਮਰੇ ਮੂਹਰੇ। ਹੋਰ ਕੀ ਕਹਿਣਾ ਸੌਖਾ ਹੁੰਦਾ, ਦੂਰੋਂ ਚੀਜ਼ ਬਹੁਤ ਸੌਖੀ ਲੱਗਦੀ ਹੈ ਵੀ ਆਹ ਕਿੱਡੀ ਕੁ ਵੱਡੀ ਚੀਜ਼ ਆ, ਤਾਂ ਕਰ ਲਾਂਗੇ, ਪਰ ਜਦੋਂ ਉਸ ਚੀਜ਼ 'ਚ ਬੰਦਾ ਵੜਦਾ ਨਾ ਫਿਰ ਪਤਾ ਲੱਗਦਾ। ਉਹ ਦੇਖੋ ਕਿੰਨਾ ਪਾਣੀ ਹੈ, ਪਾਣੀ ਦਿਖਾਓ, ਕਾਫੀ ਪਾਣੀ ਹੈ ਨਾ, ਭਰਿਆ ਹੋਇਆ ਡੈਮ ਪੂਰਾ। ਛੋਟੀ ਜਿਹੀ ਬ੍ਰੇਕ ਲਈ ਹੈ ਇੱਕ, ਤੇ ਸਫ਼ਰ ਪਿਆ ਆਪਣਾ ਸੱਤਰ ਅੱਸੀ ਕਿਲੋਮੀਟਰ। ਵੈਸੇ ਇੱਕ ਝਰਨਾ ਦਿਖਿਆ ਸੀ ਬਹੁਤ ਸੋਹਣਾ, ਤੇ ਤਾਂ ਕਰਕੇ ਰੋਕ ਲਈ, ਤੁਹਾਨੂੰ ਵੀ ਦਿਖਾ ਦਿੰਦੇ ਆ ਭਾਈ। ਦੇਖੋ ਆਵਾਜ਼ ਬੜੀ ਆ ਰਹੀ ਹੈ, ਡਰਾਵਨੀ ਆਵਾਜ਼ ਆ ਰਹੀ ਹੈ। ਪਾਣੀ ਦੇਖੋ ਜਾਂਦਾ ਥੱਲੇ। ਲਾਸਟ ਪੈਟਰੋਲ ਪੰਪ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਤੋਂ ਬਾਅਦ ਤੁਹਾਨੂੰ ਮਿਲੂਗਾ ਸਿੱਧਾ ਪੂ, ਡਾਇਰੈਕਟ ਪੂ ਪਹੁੰਚ ਕੇ ਨਾ ਤੁਹਾਨੂੰ ਬਸ ਆਹ ਦੋ ਹੀ ਪੰਪ ਲੱਗੇ ਮਿਲਣਗੇ, ਉਸ ਤੋਂ ਬਾਅਦ ਹੋਰ ਕਿਤੇ ਵੀ ਤੁਹਾਨੂੰ ਪੰਪ ਨਹੀਂ ਮਿਲੂਗਾ। ਇਹਨੂੰ ਦੇਖ ਲਿਓ, ਕਈ ਵਾਰ ਮਿਸ ਹੋ ਜਾਂਦਾ। ਲਾਸਟ ਈਅਰ ਮੈਂ ਮਿਸ ਕਰ ਗਿਆ ਸੀ ਇਹ ਪੰਪ, ਕਿਉਂਕਿ ਦਿਖਿਆ ਹੀ ਨਹੀਂ, ਥੋੜ੍ਹਾ ਜਿਹਾ ਹੀ ਸੀਗਾ। ਤੇ
ਓਏ ਮੱਖੀਆਂ ਵੀ ਮੱਖੀਆਂ।
ਤੇ ਪਿੱਛੇ ਉਹ ਨੋਵਾ ਦੇਖੀ ਨਾ ਤੁਸੀਂ ਉਹਨੇ ਵੀਡੀਓ 'ਚ, ਉਹ ਇੱਕ ਉਹ ਫੈਮਿਲੀ ਪਤਾ ਨਹੀਂ ਕਿੱਥੋਂ ਕਹਿੰਦਾ ਹਮ ਫਿਰ ਮਿਲ ਗਏ। ਕੱਲ੍ਹ ਦੇ ਹੁਣ ਆਏ ਆ ਵੀ ਲਾ ਲਓ ਵੀ ਹੁਣ ਸਾਨੂੰ ਡੇਢ ਦੋ ਦਿਨ, ਡੇਢ ਤੋਂ ਦੋ ਦਿਨ ਹੋ ਗਿਆ ਆਪਾਂ ਨੂੰ ਹਨਾ ਇੱਕ ਜਗ੍ਹਾ ਤੇ, ਤੇ ਜਾਣ ਪਛਾਣ ਹੋ ਹੀ ਜਾਂਦੀ ਹੈ, ਕਦੇ ਕੋਈ ਮਿਲ ਜਾਂਦਾ ਕਦੇ ਕੋਈ।
ਹੂੰ
ਤਾਂ ਹੁਣ ਤਿੰਨ ਚਾਰ ਜਾਣੇ ਤਾਂ ਇਹੋ ਜਿਹੇ ਆ ਵੀ ਜਿਹੜੇ ਉਹਦੀ ਮਿਲ ਜਾਂਦੇ ਆ। ਕਰ ਜਾ ਤੇਰੀ ਓਪਨ ਹੋਵੇ ਵਿੰਡੋ, ਯਾ ਵੈਰੀ ਗੁੱਡ। ਤਾਂ ਵਧੀਆ ਯਾਰ, ਜਾਮ ਵੀ ਵਧੀਆ ਸੀ, ਨਵੇਂ ਲੋਕ ਮਿਲ ਗਏ।
ਚਲੋ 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 ਚਲੋ। ਵਿਚਾਰਿਆਂ ਨੂੰ ਚਾਹ ਦੀ ਤਲਬ ਲੱਗੀ ਪਈ ਸੀ, ਕਹਿੰਦੇ ਚਾਹ ਮਿਲੂਗੀ? ਚਾਹ ਤੂੰ ਕਹਿ ਜ਼ਿਆਦਾ ਸੀ ਬਣਾ ਕੇ ਦੇ ਦੇਣੇ, ਤੂੰ ਦੱਸ। ਸਮਾਨ ਸਾਡੇ ਕੋਲ ਸਾਰਾ ਹੈ।
ਪਹਿਲਾਂ ਦੱਸਣਾ ਸੀਗਾ ਵੀ ਇੰਨੇ ਉਹਦੇ ਨਾਲ ਅਸੀਂ ਵੀ ਬਣਾ ਲਾਂਗੇ ਚਾਹ।
ਹਾਂ, ਸਾਡੇ ਵੀ ਘੋਲ ਜੀ ਹੋਈ ਪਈ ਆ ਬਣਾਉਣ ਦੀ।
ਆਰ ਆ ਜਾਊਗਾ ਸਾਨੂੰ।
ਇਹ ਹੈ ਜੀ ਦੋ ਰਿਵਰ, ਸਤਲੁਜ ਆਉਂਦਾ ਆਹ ਸਾਈਡ ਤੋਂ, ਇਧਰੋਂ ਆਉਂਦਾ ਸਤਲੁਜ, ਆ ਗਿਆ ਸਤਲੁਜ, ਉਹ ਆ ਗਿਆ ਸਪੀਤੀ ਰਿਵਰ। I think, ਮੈਂ ਹੋ ਸਕਦਾ ਗਲਤ ਹੋਵਾਂ, ਸ਼ੋਰਿਟੀ ਨਹੀਂ ਹੈ, ਪਰ ਜਿਸ ਤੱਕ ਲੱਗਦਾ ਉਹ ਸਪੀਤੀ ਹੈ। ਤੇ ਮੌਸਮ ਦੇ ਹਾਲਾਤ ਥੋੜ੍ਹੇ ਜਿਹੇ ਖਰਾਬ ਹੈ ਤੇ ਕਾਫੀ ਤੇਜ਼ ਹੈ ਪਾਣੀ। ਪਹਿਲਾਂ ਜੋ ਪਿਛਲੇ ਰਹੇ ਸੀ ਉਦੋਂ ਘੱਟ ਸੀ, ਤੀਹ ਚਾਲੀ ਪਰਸੈਂਟ ਜ਼ਿਆਦਾ ਹੈ, ਪਰ ਉਦੋਂ ਆਏ ਸੀ ਅਕਤੂਬਰ ਸੀ ਤੇ ਹੁਣ ਆਪਾਂ ਆਏ ਹੈਗੇ ਹੈਗੇ ਚਲੋ ਵੀ ਅਗਸਤ 'ਚ, ਪਰ ਰਾਮਪੁਰ ਤੱਕ ਹੀ ਮੀਂਹ ਹੈ, ਇਸ ਤੋਂ ਅੱਗੇ ਹੋ ਸਕਦਾ ਹੋਵੇ ਕਿਉਂਕਿ ਬੱਦਲਵਾਈ ਬਣ ਰਹੀ ਹੈ। ਆਜੋ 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 ਓਏ, ਪਾਣੀ ਦੇਖ ਲੈ ਪਾਣੀ ਹੈ। ਕਿੱਥੇ ਆ ਗਏ ਓਏ?
ਨੇੜੇ ਨਾ ਕਰ ਇਹਨੂੰ, ਇਹ ਗਿੱਜ ਜੂਗੀ ਵਾਲਾ ਨੇੜੇ।
ਉਹ ਬਹੁਤ ਦੂਰ ਹੈ, ਦੇਖ।
ਨਹੀਂ ਨਹੀਂ,
ਹਾਂ, ਕਿੱਥੇ ਆ ਗਿਆ?
ਜਵਾਕ ਦਾ ਇੱਕ ਬਸ ਮਿੰਟ ਚ।
ਹਾਂ ਦੇਖੋ, ਇੱਥੇ ਵੀ ਇੱਕ ਲੈਂਡਸਲਾਈਡ ਹੋਈ ਹੈ ਤੇ ਰਾਸਤਾ ਕੁਛ ਐਸਾ ਹੈ ਮੇਰੇ ਭਾਈਓ। ਇੱਥੋਂ ਦੀ ਵੀਡੀਓ ਸੀ ਉਹ ਜਿਹੜੀ ਕੱਲ ਆਪਾਂ ਦੇਖੀ ਸੀ। ਆ ਇਹ ਤਾਂ ਤੋਂ ਇੱਥੋਂ
ਇੰਨੀ ਤੇਜ਼ ਸੀਗਾ ਤੁਹਾਡੇ
ਬਸੀ
ਇੱਥੇ ਉਹ ਮਲਿੰਗ ਨਾਲਾ ਨਾਲਾ।
ਮਲਿੰਗ ਨਾਲਾ। ਹੋਏ ਓਏ ਹੋਏ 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 ਹੋਏ। ਸ਼ਾ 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 ਸ਼ਾ।
ਵੱਡੀਆਂ ਪਾਈਪਾਂ ਪੂਪਾਂ ਪਾ ਕੇ ਲਿਆ ਕੇ ਪਾਣੀ ਛੱਡਿਆ ਵਾ ਨਾ ਇੱਥੇ।
ਕਿੰਨਾ ਪਾਣੀ ਹੈ?
ਵਾਟਰ ਕ੍ਰਾਸਿੰਗ ਆ ਗਈ।
ਵਾਟਰ ਕ੍ਰੋਸਿੰਗ ਆ ਗਈ, water crossing, water crossing, water crossing. ਲਓ, ਇਹ ਹੈ ਮਲਿੰਗ ਨਾਲਾ। ਪਹਿਲਾਂ ਕਾਫੀ ਇਹ ਡੇਂਜਰਸ ਹੁੰਦਾ ਸੀ, ਹੁਣ ਤਾਂ ਖੈਰ ਕੁਝ ਵੀ ਨਹੀਂ ਰਿਹਾ ਵਿਚਾਰਾ। ਪਹਿਲਾਂ ਤਾਂ ਇਹ ਜਾਮ ਲਵਾ ਆਉਂਦਾ ਹੁੰਦਾ ਸੀ ਇੱਥੇ,
ਹਾਂ ਬੇਟਾ,
ਬਟ ਅਭੀ ਸ਼ਾਂਤ ਹੋ ਗਿਆ ਜੀ। ਬਈ ਤਾਬੋ ਰਹਿ ਗਿਆ ਪੰਜਾਹ ਕਿਲੋਮੀਟਰ ਤੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਸੀ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਆਹ ਦੇਖੋ ਕਿੱਦਾਂ ਦੇ ਪਹਾੜ ਆ, ਹਨਾ। ਇਹ ਲੇਹ ਸਾਈਡ ਵੀ ਹੈਗੇ ਆ, ਮੂਨ ਟਾਈਪ ਕਹਿ ਦਿੰਦੇ ਇਹਨਾਂ ਨੂੰ ਪਹਾੜ ਹੁੰਦੀ ਇਹ ਕੱਚੀ ਮਿੱਟੀ ਜੀ ਕਹਿ ਲਓ, ਮਿੱਟੀ ਟਾਈਪ ਹੀ ਹੁੰਦੀ ਹੈ ਇਹ। ਤੇ ਬਾਕੀ ਮੌਸਮ ਦੇ ਹਾਲਾਤ ਦੇਖੋ ਪੂਰੇ ਐਨ ਕਾਲੇ ਕਾਲੇ ਬਾਦਲ, ਕਾਲੇ ਕਾਲੇ ਬਾਦਲ। ਉਹ
ਬਸ ਹੁਣ ਤੂੰ ਭੁੱਜ ਗਿਆ ਫੇਰ ਖਾ ਲੂ। ਤੂੰ ਧਿਆਨ ਨਾਲ ਚਲਾ। ਨਹੀਂ ਤੇ ਬੰਦਾ ਵਾ।
ਮੈਂ ਉੱਪਰ ਜਿਹੜਾ ਬਾਹਰ ਨਿਕਲਣਾ ਸਾਫ ਨਹੀਂ ਕਰਨਾ।
ਉਹ ਕੀ ਕਰਨਾ, ਉਹ ਵੀ ਤੋਂ ਡਿੱਗ ਪੈਂਦਾ। ਉਹ
ਨਹੀਂ ਆਏ ਓਏ, ਬੜਾ ਅਜੀਬ ਜਿਹਾ ਮੀਂਹ ਹੈ ਨਾ। ਇਹੋ ਜਿਹਾ ਮੀਂਹ ਮੈਂ ਫਸਟ ਟਾਈਮ ਦੇਖ ਰਿਹਾ, ਮੈਂ ਦੇਖਿਆ ਨਹੀਂ ਇਹੋ ਜਿਹਾ ਮੀਂਹ। ਮਤਲਬ ਐਂ ਲੱਗਦਾ ਜਿਵੇਂ ਬਾਲਟੀਆਂ ਭਰ ਕੇ ਤੁਸੀਂ ਬਾਲਟੀ ਭਰੋ, ਬਾਲਟੀ ਨੂੰ ਆਪਾਂ ਡੋਲਦੇ ਨਾ ਜਿਵੇਂ, ਉਵੇਂ ਆ। ਦੇਖੋ ਸੜਕ ਤੇ ਦੇਖੋ, ਹਾਂ, ਇਹੋ ਜਿਹਾ ਮੀਂਹ ਪਹਿਲੀ ਵਾਰ ਦੇਖਿਆ ਮੈਂ, ਬਹੁਤ ਤੇਜ਼ ਹੈ। ਲੋ ਬਈ, ਇੱਥੇ ਵੀ ਇੱਕ ਲੈਂਡਸਲਾਈਡ ਹੋ ਗਈ ਥੋੜੀ ਜਿਹੀ, ਗਾਰਾ ਜਿਹਾ ਹੀ ਹੈ, ਜਿਵੇਂ ਉਹ ਥੱਲੇ ਗਾਰਾ ਜਿਹਾ ਦੇਖ ਰਹੇ ਹੋ ਨਾ। ਤਾਂ ਇਹ ਹੁਣ ਨਿਕਲੇ ਆਪਾਂ, ਇੱਥੇ ਵੀ ਆਪਾਂ ਨੂੰ ਆਲਮੋਸਟ ਘੰਟਾ ਕੁ ਲੱਗ ਗਿਆ।
ਘੰਟਾ ਕੇ ਦੋ ਘੰਟੇ ਲੱਗ ਗਏ।
ਦੋ ਘੰਟੇ ਲੱਗੇ, ਦੋ ਘੰਟੇ ਲੱਗ ਗਏ। ਮੈਂ ਰਿਸਕ ਲਿਆ ਨਹੀਂ, ਫਿਰ ਮੈਂ ਟਪਾ ਤਾਂ ਦਿੰਦਾ ਗਾਰੇ ਵੇਚ ਦੀ, ਕਿਉਂਕਿ ਆਪਣੀ ਗੱਡੀ ਦੇ ਨਾ ਟਾਇਰ ਫਿਫਟੀ ਫਿਫਟੀ ਹੈ, ਟੱਪ ਜਾਂਦੀ ਗੱਡੀ ਬਸ, ਹੈਨਾ?
ਹੂੰ
ਨਹੀਂ ਟੱਪਣੀ।
ਹੁਣ ਵੀ ਗਾਰਾ ਤਾਂ ਹਜੇ ਵੀ ਪਿਆ।
ਹੂੰ, ਗਾਰਾ ਤਾਂ ਹੈ ਵੀ ਬਾਵਾ ਆ ਗਈ ਹੈ ਨਾ।
ਹੂੰ
ਚੱਲ ਬਈ, ਰੋਕਾ ਤੇ ਲਈ।
ਟੱਪ ਨਹੀਂ ਰਹੀ ਉਹਦੀ ਮੂਹਰਲੇ ਦੀ।
ਹੂੰ
ਮਸਾਂ ਹੀ ਟੱਪੀ ਆ ਮੂਹਰਲੀ।
ਕਿਉਂ
ਹਾਂ, ਖੁੱਭ ਜਾਈ ਸੀ।
ਗਾਰਾ ਹੈ ਵੀ ਬਾਲਾ।
ਹੂੰ ਨਹੀਂ ਲੰਘਣੀ ਸੀ ਉਦੋਂ ਵੀ ਹਨਾ।
ਨਹੀਂ ਲੰਘਣੀ ਸੀ ਗਾਰੇ ਦਾ ਅੱਧੇ ਤੇ ਟਾਇਰ ਜਾ ਵੜਿਆ। ਗਾਰਾ ਨਹੀਂ ਹੈ, ਇੱਕ ਬੱਜਰੀ ਹੈ ਤੇ ਪਾਣੀ ਤੇ ਮਿੱਟੀ ਤੇ ਇਕੱਠਾ ਜਿਹਾ ਹੋ ਕੇ ਨਾ ਘੋਲ ਜਿਹਾ ਬਣ ਜਾਂਦਾ, ਤੇ ਉਹ ਘੋਲ ਬਣਨ ਕਰਕੇ ਫਿਰ ਥੱਲੇ ਦੇਖੋ ਫੋਨ ਮੈਂ ਦਿਖਾਉ, ਸ਼ੀਸ਼ਾ ਥੱਲੇ ਕਰੀ ਮੇਰਾ।
ਸੀਮੈਂਟ ਜਾ।
ਆਹ ਦੇਖੋ, ਆਹ ਚੀਜ਼ ਆ ਬਣ ਜਾਂਦਾ। ਅੱਜ ਤਾਂ ਐਡਵੈਂਚਰ ਚੰਗਾ ਹੋਇਆ ਨਾ।
ਹੂੰ
ਚਲੋ, ਇਹ ਵੀ ਇੱਕ ਐਡਵੈਂਚਰ ਹੀ ਹੈ ਬਸ।
ਸੋਚ ਸੋਚ ਕਰਦੇ ਕਿ ਜੱਟ ਬੱਲੀਏ, ਅੱਜ ਕੱਲ ਫੇਮ ਪਿੱਛੇ ਟੁੱਟੇ ਜਦ ਯਾਰੀਆਂ।
ਲੋ ਬਈ, ਟਾਈਮ ਹੋ ਰਿਹਾ ਅੱਠ ਵੱਜ ਕੇ ਕੁਛ ਕੁ ਮਿੰਟ ਤੇ ਸਟੇ ਆਪਾਂ ਲੈ ਲਈ ਤਾਬੋ। ਲਾਸਟ ਟਾਈਮ ਵੀ ਮੈਂ ਇਸੇ ਹੋਟਲ 'ਚ ਰੁਕਿਆ ਸੀਗਾ ਤੇ ਦਿਖਾ ਦੇਣਾ ਤੁਹਾਨੂੰ ਜੇ ਆ ਆ ਲਓ, ਠੀਕ ਹੈ। ਤੇ ਇਸ ਵਾਰ ਵੀ ਮੈਂ ਇਸੇ ਹੋਟਲ 'ਚ ਰੁਕਿਆ। ਗੱਡੀ ਆਪਾਂ ਪਾਰਕ ਕਰਤੀ ਤੇ ਰੂਮ ਤੁਹਾਨੂੰ ਮੈਂ ਜਾ ਕੇ ਦਿਖਾਉਣਾ।
ਪੌੜੀਆਂ ਤੋਂ ਚੱਕ ਕੇ ਅਸੀਂ ਅੰਦਰ ਕਰੇਗੇ। ਹੱਥ ਤਾਂ ਆਉਣ ਨਹੀਂ ਦਿੱਤਾ ਉਹਨਾਂ ਨੇ, ਚਿੱਟਾ ਖੜਦਾ।
ਅੱਛਾ, ਤੇ ਆਹ ਕੁਛ ਰੂਮ ਹੈ, ਖਲਾਰਾ ਆਪਣਾ ਪੂਰਾ ਤੇ ਖੁੱਲਾ ਡੁੱਲਾ ਵਾਸ਼ਰੂਮ ਹੈ। ਤੇ ਲਾਸਟ ਟਾਈਮ ਵੀ ਆਪਾਂ ਇੱਥੇ ਰੁਕੇ ਸੀ। ਲਾਸਟ ਟਾਈਮ ਮੈਂ ਇੱਥੇ ਰੁਕਿਆ ਸੀ, ਪਰ ਤੂੰ ਹੈ ਨਹੀਂ ਸੀ ਉਦੋਂ।
ਮੈਂ ਵੀ ਹੈ ਨਹੀਂ।
ਤੂੰ ਹੀ ਹੈ ਨਹੀਂ ਸੀ ਲਾਸਟ ਟਾਈਮ।
ਆ ਦੇਖਿਆ, ਹੱਥ ਮਾਰਦੇ ਨੇ ਉੱਠ ਕੇ ਪੁੱਠਾ।
ਪੁੱਟਾ ਤੂੰ ਹੈ ਨਹੀਂ ਸੀ ਫਿਰ ਜਦੋਂ ਤੇ ਲਾਸਟ ਟਾਈਮ ਸੀਗੀ ਤੂੰ।
ਆ ਹੈਗਾ ਤਾਂ ਕਰਦੇ ਫਿਰ। ਮੈਂ ਸੀਗੀ, ਪਰ ਤੂੰ ਮੈਨੂੰ ਲੈ ਕੇ, ਤੁਸੀਂ ਮੈਨੂੰ ਲੈ ਕੇ ਨਹੀਂ ਆਏ।
ਚੇਂਜ ਕਰਤਾ ਹੋਟਲ ਆ, ਵਧਾਤਾ। ਪਹਿਲਾਂ ਇੱਥੇ ਬਿਲਡਿੰਗ ਹੁੰਦੀ ਨਹੀਂ ਸੀ, ਆਹ ਬਿਲਡਿੰਗ ਨਹੀਂ ਸੀ ਹੁੰਦੀ। ਆਹ ਐਪਲ ਇੱਧਰ ਐਪਲ ਲੱਗੇ ਹੋਏ ਆ, ਆਹ ਦੇਖੋ ਐਪਲਸ।
ਆਉਂਦਾ ਪਾਪਾ ਰਿੰਕੂ, ਤੁਸੀਂ ਆ ਜਾਓ।
ਆਹ ਦੇ ਸੇਬ ਲੱਗੇ ਹੋਏ ਕਿੰਨੇ ਸੇਬ ਕੱਚੇ ਆ, ਪਰ ਲਾਸਟ ਟਾਈਮ ਪੱਕੇ ਵੀ ਸੀ।
ਠੀਕ।
ਇੱਥੇ ਹੋ
ਰਿੰਕੂ, ਤੁਸੀਂ ਆ ਜਾਓ, ਇਹ ਰੋਂਦੀ ਆ।
ਬੱਦਲ ਬਹੁਤ ਆ। ਆ ਗਿਆ, ਆ ਗਿਆ, ਆ ਗਿਆ। ਇਹ ਲੋ, ਮੈਂ ਆ ਗਿਆ। ਦੇਖੋ ਮੈਂ ਮੈਂ ਆ ਗਿਆ।
ਇਹਨੂੰ ਆਇਆ ਹੁੰਦਾ ਵੀ ਮੇਰਾ ਪਾਪਾ ਕਿਤੇ ਨਾ ਜਾਵੇ।
ਲਾਸਟ ਅੱਧੇ ਘੰਟੇ ਦੀ ਡਰਾਈਵ ਤਾਂ ਬਹੁਤ ਵਧੀਆ ਸੀ ਨਾ।
ਹੈ।
ਅੱਧੇ ਘੰਟੇ ਦੀ ਉੱਡੀ ਆਏ ਹਨਾ।
ਹਾਂ, ਫੁੱਲ ਤੇ ਆਏ।
ओहो यो, कौन कहता है थार भागती नहीं है भाई।